ਆਪਣੀ ਵੀਡੀਓ ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਦੋਸਤੋ ਬਾਸਪਤੀ ਦੀ। ਬਾਸਪਤੀ ਵਿੱਚ ਕਈ ਵੈਰਾਈਟੀਆਂ ਆ ਜਾਂਦੀਆਂ, ਜਿਵੇਂ 1401 ਜਾਂ 1847, 1509, 1121। ਇਹ ਤਾਂ ਕਿਸਾਨ ਭਰਾਵੋ ਜ਼ਿਆਦਾਤਰ ਏਰੀਏ ਦੇ ਵਿੱਚ 1401 ਤੇ 1847 ਲੱਗੀ ਹੋਈ ਹੈ। 1401 ਹਲੇ ਕੁਛ ਹੱਦ ਤੱਕ ਠੀਕ ਹੈ, ਪਰ 1847 ਨੂੰ ਅੱਜ ਦੇ ਟਾਈਮ ਦੇ ਮੁਤਾਬਕ ਬਿਮਾਰੀ ਆ ਚੁੱਕੀ ਹੈ। ਉਹਦੇ ਵਿੱਚ ਫੰਗਸ ਦਾ ਅਟੈਕ ਹੋ ਚੁੱਕਿਆ ਹੈਗਾ। ਪੱਤੇ ਲਾਲ ਜਿਹੇ ਹੋਣ ਲੱਗ ਗਏ, ਪੱਤੇ ਸੁੱਕਣ ਲੱਗ ਗਏ, ਕਿਉਂਕਿ ਇਹ ਰੋਗ ਇਹੋ ਜਿਹਾ ਹੈਗਾ, ਜੇਕਰ ਕੇਰਾਂ ਪੱਤਾ ਸੁੱਕ ਗਿਆ ਦੋਸਤੋ, ਮੁੜ ਕੇ ਇਹਨੇ ਸਭ ਕੁਛ ਲੈਣਾ, ਉਸ ਪੱਤੇ ਰਾਹੀਂ ਆਪਣੀ ਖੁਰਾਕ ਲੈਣੀ ਬੰਦ ਕਰ ਦੇਣੀ ਹੈ। ਸੋ ਬੇਨਤੀ ਹੈ ਵੀ ਜਿਹੜੇ ਕਿਸਾਨ ਵੀਰਾਂ ਨੇ ਝੋਨਾ ਪਹਿਲੀ ਵਾਰ ਲਾਇਆ ਹੈਗਾ ਬਾਸਪਤੀ, ਉਹ ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖਣ ਵੀ ਜਿਹੜੇ ਵੀ ਫੰਗੀਸਾਈਡ ਆਪਾਂ ਇਹਦੇ 'ਤੇ ਕਰਨੇ ਆ, ਉਹ ਵਧੀਆ ਕੰਪਨੀ ਦੇ ਅਤੇ ਟੋਪ ਦੇ ਫੰਗੀਸਾਈਡ ਹੀ ਕਰਨੇ ਆ, ਕਿਉਂਕਿ ਇਹਦੀ ਰੋਕਥਾਮ ਫੇਰ ਹੀ ਹੋ ਸਕਦੀ ਹੈ, ਜੇਕਰ ਆਪਾਂ ਮਾੜਾ ਫੰਗੀਸਾਈਡ ਕਰਾਂਗੇ ਤਾਂ ਉਹਨੇ ਰੋਕਥਾਮ ਕਰਨੀ ਨਹੀਂ। ਸੋ ਇਸ ਗੱਲ ਦਾ ਧਿਆਨ ਰੱਖੋ, ਚੰਗੀ ਤਰ੍ਹਾਂ ਨਾਲ ਸਪਰੇਅ ਕਰਵਾਓ ਅਤੇ ਚੰਗਾ ਹੀ ਫੰਗੀਸਾਈਡ ਵਰਤੋ, ਤਾਂ ਕਿ ਆਪਾਂ ਇਸ ਬਿਮਾਰੀ ਦੀ ਰੋਕਥਾਮ ਕਰ ਸਕੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।